ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ ਤੇ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਨਰਖ ਤੇ ਪਰਖ ਕਰਕੇ ਤਸੱਲੀ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਚੰਗਿਆਲੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਸੇਵਕ ਦੇ ਫਾਰਮ ਤੇ ਗੁਰ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਆਓ ਕਰੀਏ ਤੁਹਾਡੇ ਨਾਲ ਸਾਂਝੀ, ਪੁੱਛ ਕੇ ਅੱਜ ਦੇ ਭਾਅ ਪਤੇ ਕਿਸ ਤਰ੍ਹਾਂ ਦੇ ਰਹਿਣਗੇ। ਬਾਈ ਸੇਵਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਵਧੀਆ, ਚੜ੍ਹਦੀ ਕਲਾ ਜੀ, ਠੀਕ।
ਓਕੇ ਰਿਪੋਰਟਾਂ ਠੀਕ ਠਾਕ ਆ?
ਓਕੇ ਜੀ, ਓਕੇ ਪੂਰੀ। ਹਾਂਜੀ, ਵਧੀਆ ਜੀ, ਪੂਰੀ ਰੌਣਕ ਵੀਰ ਜੀ।
ਲਾਈ ਰੌਣਕ? ਕਿੰਨੇ ਕੁ ਪਸ਼ੂਆਂ ਦੀ ਲੱਗੀ?
ਅੱਠ ਬਾਈ ਜੀ।
ਅੱਠ ਰਿਕਾਰਡ ਤੋੜਦਾ ਹੀ ਤੇ ਹਨਾ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਸਾਰੇ ਤਰ੍ਹਾਂ ਦੇ ਪਸ਼ੂ ਜਿਹੋ ਜਿਹੇ ਮਰਜ਼ੀ ਲੈ ਲਓ, ਕੋਈ ਤੋਕੜ, ਗੱਭਣ, ਔਂਸਰਾ ਹਨਾ, ਕੋਈ ਮਾਲੀ, ਭਾਵੇਂ ਜਿਹੋ ਜਿਹਾ ਮਰਜ਼ੀ ਵੈਰਾਈਟੀ, ਖਾਲੀ ਨਹੀਂ ਜਾਣਨਾ, ਹਰ ਤਰ੍ਹਾਂ ਦੀ ਵੈਰਾਈਟੀ ਜਿਵੇਂ ਸਬਜ਼ੀ ਮੰਡੀ 'ਚ ਹੁੰਦਾ ਹਨਾ।
ਸਾਰੇ ਤਰ੍ਹਾਂ ਦੇ ਵੀਰ, ਅਫਸਰ ਝੋਟੀਆਂ, ਅਫਸਰ ਝੋਟੀਆਂ, ਸੱਜਣਾ ਮਈਆਂ, ਤੋਕੜਾਂ, ਗੱਬਣਾ, ਝੋਟੇ, ਜਿਹੜੀ ਮਰਜ਼ੀ। ਨਹੀਂ, ਖਾਲੀ ਕਿਸੇ ਨੂੰ ਜਾਣ ਦੇਣਾ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਨਾਮ ਦੱਸ ਕੇ ਐਡਰੈਸ।
ਨਾਮ ਮੇਰਾ ਗੁਰਸੇਵਕ ਸਿੰਘ ਜੀ, ਪਿੰਡ ਚੰਗਾਲੀ ਕਦੀਮ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਅੱਡਾ ਕੁੱਲਗੜੀ, ਮੋਬਾਈਲ ਨੰਬਰ ਬਾਹਠ ਅੱਠ ਇਕੱਤੀ ਤੇਈ ਚਾਰ ਅਠਾਈ।
ਹਾਂ, ਮੋਬਾਈਲ ਨੰਬਰ ਕੀ ਹੈ? ਹਾਂ, ਵਾਹ ਜੀ ਵਾਹ।
ਹਾਂਜੀ
ਇੱਕ ਆ ਨਗੀਨਾ ਹਨਾ, ਇਹ ਤੋਂ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ।
ਇਹ ਟੈਂਕਰ ਕਿੱਥੋਂ ਕੱਢ ਲਿਆਂਦਾ ਜੀ ਏਡਾ ਵੱਡਾ?
ਬਸ ਜੀ ਇਸ ਤਰ੍ਹਾਂ ਹੀ ਯਕੀਨ ਭਰਾ।
ਲਾਗੇ ਪਹਿਲਾਂ ਦੇ ਲਾਗੇ ਖੜ ਹਾਂ, ਕੱਦ ਕੁੱਦ ਵਿਖਾਈਏ ਭੈਣ ਭਰਾਵਾਂ ਨੂੰ ਕਿ ਕਿੱਡਾ ਕਹਿੰਦਾ ਹਨਾ।
ਲਓ ਜੀ ਲਓ।
ਨਹੀਂ ਨਹੀਂ, ਅੱਗੇ ਆ ਜਾ ਮੇਰਾ ਵੀਰ ਮਾੜਿਆ। ਵਾਹ ਜੀ, ਇਹ ਤੈਨੂੰ ਲਕੋਈ ਜਾਂਦੀ ਆ ਜਿੱਡਾ ਦੁੱਧ ਵਾਲਾ ਟੈਂਕਰ ਹੈ।
ਹਾਂਜੀ ਵੀਰ। ਹਾਂਜੀ,
ਥਾਂ ਤਾਂ ਮੈਂ ਨਾ ਕੇਲੇ ਛੱਲਿਆਂ ਨੂੰ ਲਮਕਦੇ ਪਏ ਹਨਾ। ਵਾਹ ਜੀ ਵਾਹ। ਤੇ ਚੂਣ ਓਕੇ ਆ?
ਪੂਰੀ ਓਕੇ ਵੀਰ ਜੀ, ਓਕੇ।
ਤੇ ਆ ਬੱਚਾ ਆ ਗਿਆ ਵਾ, ਕੱਟਾ ਮਗਰ ਕੱਟੀ ਆ ਗਈ ਹਨਾ, ਫੀਮੇਲ ਆ ਗਈ।
ਕੱਟੀ ਜੀ, ਕੱਟੀ।
ਤੇ ਬਿੱਲੀ ਮਣਕੀ ਅੱਖ ਚ ਆ ਗਈ ਝੋਟੀ, ਤੇ ਸਿੰਗ ਸੁੰਗ ਚੰਗਾ, ਕੁੰਡ ਲਾਈ ਬੈਠੀ ਸੱਜਣੋ। ਤੇ ਕੱਦ ਵਜਨ ਤੇ ਮੈਂ ਨਾ ਜੀ ਪੂਰਾ ਵਜਨ ਫੁੱਲ, ਵੱਡੀ ਆ, ਛੋਟੀ ਨਹੀਂ ਆ। ਲਓ ਜੀ, ਹਾਂ ਲਓ ਵਜਨ ਵੇਖੋ ਕਰਮ ਵਾਲੀ ਨੂੰ ਲੱਗਾ, ਵਜਨ ਲੋਡ ਫੁੱਲ ਆ ਸੱਜਣੋ ਪੂਰਾ। ਪਿੱਠ ਪੂੜਾ ਵੀ ਤੁਸੀਂ ਵੇਖ ਸਕਦੇ ਜੇ। ਲੈ ਜਾਓ ਜੀ, ਐ ਪੂਰੀ ਆ ਵੱਡੀ, ਗੁਰਸੇਵਕ ਦੇ ਸਿਰ ਜਿੱਡੀ ਆ। ਠੀਕ ਹੈ ਜੀ, ਹੁਣ ਕਰੀਏ ਇਹਦਾ ਰੇਟ ਪੁੱਛ ਕੇ ਹਨਾ। ਬਾਈ ਕਿੰਨੇ ਦੀ ਦੇ ਦਈਏ ਫਿਰ ਇਹ?
ਵੀਰ ਜੀ ਮੁੱਲ ਤਾਂ ਇੱਕ ਚਾਲੀ ਇੱਕ ਪੈਂਤੀ ਦੀ ਆਪਾਂ ਦੇ ਦੇਣੀ ਹੈ।
ਇੱਕ ਪੈਂਤੀ ਦੀ, ਬਾਰਾਂ ਕਿਲੋ।
ਹਾਂਜੀ, ਬਾਰਾਂ ਲੀਟਰ ਦੁੱਧ ਆ ਜੀ। ਹਾਂਜੀ।
ਸੂਈ ਕਿੰਨੇ ਕੁ ਦਿਨਾਂ ਦੀ ਹੋਊ?
ਸੂਈ ਵੀਰ ਜੀ ਚੌਥਾ ਦਿਨ ਹੋ ਗਿਆ।
ਚਾਰ ਦਿਨ ਹੋ ਗਏ।
ਹਾਂਜੀ ਵੀਰ ਜੀ, ਮਗਰ ਕੱਟੀ ਵੀਰ ਜੀ।
ਮਗਰ ਕੱਟੀ ਆ ਗਈ ਫੀਮੇਲ। ਸੱਜਣੋ, ਚਾਰ ਦਿਨ ਹੋ ਗਏ ਪੰਜ ਸੂਈ ਨੂੰ, ਫੀਮੇਲ ਕੱਟੀ ਆ, ਜੈਡ ਬਲੈਕ ਆ, ਜਮਾਂ ਇੱਕ ਰੰਗ ਕਾਲੀ ਸ਼ਾਹ। ਤੇ ਤੁਹਾਡੇ ਅੰਦਾਜ਼ੇ ਨਾਲ ਦੁੱਧ ਫਿਰ ਕਿੰਨਾ ਕੁ ਹੁਣ ਕਿੰਨਾ ਪਾਜੂ, ਅੱਗੇ ਕਿੰਨਾ ਚਵਾਜੂਗੀ?
ਬਾਰਾਂ ਕਿਲੋ ਬਾਈ ਜੀ ਦੁੱਧ ਆ। ਅੱਗੇ ਬਾਈ ਜੀ ਪੰਦਰਾਂ ਕਿਲੋ ਦੀ ਗਰੰਟੀ ਨਾਲ ਆਪਾਂ ਮੱਝ ਲਈ ਹੈ ਜੀ।
ਅੱਛਾ, ਪੰਦਰਾਂ ਕਿਲੋ ਪਾਉਂਦੀ ਰਹੀ ਆ ਭਾਂਡੇ ਤੇ ਹਨਾ।
ਹਾਂਜੀ ਬਾਈ, ਪੰਦਰਾਂ ਤਾਂ ਇਸ ਟਾਈਮ ਪਲੱਸ ਜਾਊਗੀ ਆ ਆ ਸੂਏ।
ਠੀਕ ਠੀਕ ਆ।
ਹਾਂਜੀ ਵੀਰ ਜੀ।
ਇੱਕ ਆ ਆ ਗਈ, ਇਹ ਵੀ ਤਾਜੀ ਸੂਈ ਸਵਾਈ। ਇਹਦੇ ਮਗਰ ਕੀ ਆ?
ਇਹਦੇ ਮਗਰ ਵੀਰ ਜੀ ਕੱਟਾ ਤੇ ਕੱਲ੍ਹ ਹੀ ਸੂਈ ਸ਼ਾਮੀ।
ਕੱਲ ਸੂਈ ਆ।
ਹਾਂਜੀ ਵੀਰ ਜੀ।
ਲਓ ਜੀ ਸੱਜਣੋ, ਜੈਡ ਬਲੈਕ ਆ ਇਹ ਵੀ ਤੇ ਮਾਲਵੇ ਦੀਆਂ, ਠੀਕ ਆ। ਤੇ ਥਾਂ ਥੁਣ ਵੇਖੋ ਕਿਵੇਂ ਲੱਗੇ, ਮੋਟੇ ਮੋਟੇ ਥਾਣ ਆ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ, ਕਿਉਂਕਿ ਮਿਲਕ ਮੈਨ ਤੁਸੀਂ ਆਪ ਹੀ ਵੇਖ ਲਓ ਥੱਲੇ। ਤੇ ਥਾਣ ਮੋਟਾ ਪੂਰਾ ਨੋਕ ਵਾਲਾ ਥਾਣ ਆ, ਦੂਜਾ ਨਾ ਥਾਣ ਨਹੀਂ, ਲਾਟੂ ਥਾਣ ਨਹੀਂ ਆ। ਪੇਟ ਪੁੜਾ ਵੇਖੋ ਪੂਰੀ ਵੱਡੀ ਆ। ਮੈਂ ਤੀਜਾ ਸੂਆ ਹੋ ਗਈ।
ਹਾਂਜੀ ਵੀਰ ਜੀ।
ਠੀਕ ਆ।
ਚਵਾਈ ਵੀਰ ਜੀ ਇੱਕ ਨੰਬਰ ਪੂਰੀ ਪੋਲੀ।
ਤੇ ਬੱਚਾ ਸੱਜਣੋ ਆ ਆ ਗਿਆ, ਆ ਇਹ ਬੱਚਾ ਆ ਗਿਆ ਨੀਲੀ ਜਿਹੀ ਨਾਲ ਆਉਂਦਾ ਸੀ, ਠੀਕ ਆ, ਕੱਟਾ।
ਬੱਚਾ ਵੀਰ ਜੀ ਆ ਆ ਇਹਦਾ ਵੀਰ ਜੀ ਇੱਕ ਪੰਦਰਾਂ ਇੱਕ ਦਸ ਦੀ ਦੇਣੀ ਆਪਾਂ।
ਇਹ ਕਿੰਨੇ ਦੀ ਦੇ ਦਈਏ? ਇੱਕ ਦਸ ਦੀ।
ਹਾਂਜੀ, ਅੱਠ ਕਿਲੋ ਬੋਲਾ ਵੀਰ ਜੀ, ਦੋ ਟਾਈਮ ਚਵਾਈ ਹੋ ਗਈ ਆ।
ਇਹ ਕਿੰਨਾ ਕੁ ਪਾ ਜੂਗੀ ਦੁੱਧ?
ਇਹ ਦੁੱਧ ਬਾਈ ਜੀ ਬਾਰਾਂ ਲੀਟਰ ਦੀ ਗਰੰਟੀ ਨਾਲ ਆਪਾਂ ਮੱਝ ਲਈ ਆ, ਬਾਰਾਂ ਤੇ ਬਾਰਾਂ ਤੋਂ ਪਲੱਸ ਜਾਊਗੀ ਕਿਉਂਕਿ ਥਣ ਹਵਾਨਾ ਬਹੁਤ ਚੰਗਾ ਮੱਝ ਦਾ।
ਠੀਕ ਨਹੀਂ, ਇਹਨਾਂ ਦੇ ਬੜੇ ਆਰਾਮ ਨਾਲ ਦੇ ਦੇਣਾ ਹੈ, ਬਾਰਾਂ ਤੇਰਾਂ ਕਿਲੋ ਤੇ ਆਮ ਮਹੀਂ ਦਿੱਤੀ ਜਾਂਦੀ ਹਨਾ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਵੀਰ ਜੀ,
ਤੇ ਇੱਕ ਅੱਠ ਦੀ ਦੇ ਦਈਏ।
ਦੇ ਦਾਂਗੇ।
ਠੀਕ ਹੈ। ਇੱਕ ਆ ਆ ਗਈ ਹਨਾ ਝੋਟੀ, ਪਲੂਣ ਹੀ ਆ ਤੇ ਬੱਚਾ ਨਹੀਂ ਨਾ ਹੈਗਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਪਲੂਣ ਵੀਰ, ਬੱਚਾ ਨਹੀਂ ਹੈਗਾ ਵੀਰ ਜੀ।
ਲਓ ਭਈ ਸੱਜਣੋ, ਬੱਚਾ ਨਹੀਂ ਹੈਗਾ ਤੇ ਪਲੂਣ ਆ, ਥਾਪੀ ਤੇ ਦੋਵੇਂ ਟਾਈਮ ਮਿਲਦੀ ਜੇ, ਨੋਟ ਕਰਿਓ। ਠੀਕ ਆ ਜੀ। ਇਹ ਪੰਜ ਕਿਲੋ ਪੂਰਾ ਦੁੱਧ ਆ
ਹਾਂਜੀ ਵੀਰ ਜੀ, ਪੂਰਾ ਪੰਜ ਦੋਵੇਂ ਟਾਈਮ ਪਹਾੜੇ ਤੇ, ਪਹਾੜੇ ਤੇ ਵੀਰ ਜੀ ਦੋਵੇਂ ਟਾਈਮ।
ਤੇ ਦੋਵੇਂ ਟਾਈਮ ਮਿਲਦੀ ਆ ਨਾ, ਪਹਾੜੇ ਤੇ ਮਿਲਦੀ ਸੱਜਣੋ। ਸਿੰਘ ਸੁੰਗ ਬੜਾ ਸੋਹਣਾ ਲੱਗਾ ਇਹ ਪਲੂਣ ਝੋਟੀ ਸੱਜਣੋ। ਤੇ ਪੰਜ ਕਿਲੋ ਦੁੱਧ ਆ, ਦੋਵੇਂ ਟਾਈਮ ਥਾਪੀ ਤੇ ਆ। ਵਾਹ ਜੀ। ਇਹ ਕਿੰਨੇ ਕੁ ਚਿਰ ਦੀ ਬਣੀ ਆ?
ਡੇਢ ਮਹੀਨਾ ਬਣੀ ਦੋ ਹਾਂ ਕੀ ਕਰਨੀ।
ਡੇਢ ਮਹੀਨੇ ਦੀ। ਚੈੱਕ ਨਹੀਂ ਕਰਾਈ ਆ ਨਾ ਅਜੇ ਫਿਰ? ਹਾਂ ਠੀਕ ਹੈ ਜੀ। ਤੇ ਇਹਦੀ ਕੀਮਤ ਕਿੰਨੀ ਰਹਿ ਗਈ?
ਇਹਦੀ ਵੀਰ ਜੀ ਪਚਵੰਜਾ ਹਜ਼ਾਰ, ਆਪਾਂ ਪੰਜਾਹ ਹਜ਼ਾਰ ਦੀ ਦੇ ਦੇਣੀ। ਹਾਂ ਨਹੀਂ।
ਹਾਂ ਨਹੀਂ ਠੀਕ ਆ, ਗਾਂਹ ਮੜੀ ਕਰ ਦਿਓ ਡਰ।
ਹਾਂਜੀ ਵੀਰ ਜੀ। ਲਓ ਵੀਰ ਜੀ ਲਓ।
ਹੂੰ ਲਓ ਸੱਜਣੋ, ਬਾਕੀ ਥਣ ਲੇਵਾ ਬਿਲਕੁਲ ਸਾਫ਼ ਹੈ, ਪੱਤਰ ਹੈ ਥਣ ਲੇਵਾ। ਪਹਿਲਾ ਸੂਆ ਹੀ ਆ ਤੇ ਪੰਜਾਹ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ। ਦੁੱਧ ਪੰਜ ਕਿਲੋ ਆ, ਪਹਾੜੇ ਤੇ ਮਿਲਦੀ ਆ। ਤੇ ਘਰ ਆਇਆਂ ਦਾ ਹੋਰ ਮਾਨਤਾਨ ਕਰ ਦੇਣਗੇ, ਜ਼ਰੂਰ ਗੱਲ ਕਰਿਓ। ਇੱਕ ਨੀਲੀ ਰਾਵੀ ਦੇ ਵਿੱਚ ਖੋਲਾ ਟਾਈਪ ਡੇਅਰੀ ਮਿਲਕ ਡੇਅਰੀ ਵੱਧ ਭਰਿਆ ਮੈਂ ਸੱਜਣੋ। ਠੀਕ ਆ, ਨੀਲੀ ਚ ਆਉਂਦੀ ਆ ਤੇ ਸੂਆ ਭਾਵੇਂ ਕੋਈ ਚੌਥਾ ਆਵੇ ਪੰਜਵਾਂ ਆਵੇ, ਪਰ ਡੇਅਰੀ ਮਤਲਬ ਦੀ ਆ, ਮੈਂ ਚੰਗੀ ਆ। ਲਓ ਜੀ, ਸਮਾਂ ਕਿੰਨਾ ਕੁ ਰਹਿ ਗਿਆ ਇਹਦਾ?
ਸਮਾਂ ਵੀਰ ਜੀ ਹਫਤਾ ਦਸ ਦਿਨ ਲੈਣੇ ਨੇ।
ਦਸ ਦਿਨ, ਹਫਤਾ ਜੇ ਖੜਦੀ ਆ, ਅੱਠ ਦਸ ਦਿਨ ਖੜਦੀ ਸੱਜਣੋ।
ਇਹ ਦਸ ਤਰੀਕ ਨੂੰ ਦਿਨ ਪੂਰੇ ਆ ਬਾਬਾ ਜੀ।
ਦਸ ਤਰੀਕ ਨੂੰ ਅੱਜ ਜੇ ਇੱਕ ਹੋਈ, ਫਿਰ ਅਜੇ ਨੌ ਦਸ ਦਿਨ ਬਾਕੀ ਪਏ ਆ।
ਹਾਂਜੀ ਹਾਂਜੀ।
ਲਓ ਜੀ, ਸੂਆ ਸੱਜਣੋ ਚੌਥਾ ਹੀ ਹੋਊਗੀ।
ਚੌਥੀ ਚ
ਬਾਕੀ ਇਹ ਕਿੰਨਾ ਭਾਅ ਦਾ?
ਇਹਦਾ ਭਾਈ ਸੱਤਰ ਹਜ਼ਾਰ ਮੰਗਦੇ, ਪੈਂਹਠ ਦੀ ਦੇ ਦਿਆਂਗੇ ਆਪਾਂ।
ਬਾਹਰ ਦੀ ਕਰੀਏ ਯਾਰ, ਕਰ ਦਈਏ ਬਾਹਰ ਦੀ,
ਨਹੀਂ
ਧੱਕਾ
ਕੁਛ ਨਹੀਂ ਹੁੰਦਾ, ਧੱਕੇ ਨਾ ਜਾਣ ਦਈਏ।
ਚਲੋ ਹੋਰ ਹਜ਼ਾਰ ਮਾਨ ਕਰ।
ਨਹੀਂ ਨਹੀਂ ਯਾਰ, ਨਾ ਕੀ ਬਣਨਾ ਹੈ, ਬਾਹਰ ਦੀ ਕਰ ਦਈਏ,
ਚੱਲ ਕਰ
ਤੇ ਬਾਹਰ ਦੀ ਕਰ
ਜਾਣ ਦਈਏ ਯਾਰ, ਹਨਾ।
ਕਰ ਦੇ।
ਹਾਂਜੀ।
ਹੂੰ ਲਓ ਸੱਜਣੋ, ਬਾਹਠ ਹਜ਼ਾਰ ਦੀ। ਤੇ ਅੱਗੇ ਆ ਗਿਆ ਮਾਲੀ, ਲਾਇਓ ਖੋਲ ਕੇ। ਵੱਡਾ ਏ ਕੱਟਾ, ਇਹਦਾ ਰਿਕਾਰਡ ਕੂੜ ਦਾ ਪਤਾ
ਅਨਮੋਲ ਝੋਟੇ ਦਾ ਬੱਚਾ ਵੀਰ ਜੀ, ਅਨਮੋਲ ਝੋਟੇ ਦਾ।
ਕਿ ਕਿੰਦਾ? ਅਨਮੋਲ।
ਹਾਂਜੀ।
ਅੱਛਾ ਜੀ, ਤੇ ਕਿੰਨਾ ਕੁ ਮਦਰ ਦਾ ਰਿਕਾਰਡ ਕੋਈ ਪਤਾ?
ਮਦਰ ਦਾ ਰਿਕਾਰਡ ਹੀ ਵੇਖਿਆ ਆਪਣੇ ਸੋਲਾਂ ਸਤਾਰਾਂ ਤੋਂ ਪਲੱਸ ਹੀ ਹੈ ਜੀ।
ਅੱਛਾ ਜੀ, ਕੱਦ ਬੜਾ ਵੱਡਾ ਨਾ ਮਾਲੀ ਦਾ।
ਹਾਂਜੀ ਹਾਂਜੀ ਬਾਈ।
ਤੇ ਮੂੰਹੋਂ ਕੀ ਆ?
ਮੂੰਹ ਵੀਰ ਜੀ ਚੌਗਾ।
ਚਾਰ ਦੰਦ ਹੈ ਸੱਜਣੋ, ਕੱਟਾ ਪੂਰਾ ਵੱਡਾ ਏ, ਅਨਮੋਲ ਦਾ ਬੱਚਾ ਤੇ ਕੱਦ ਵਜਨ ਫੁੱਲ ਵੱਡਾ ਸੱਜਣੋ ਪੂਰਾ।
ਹਾਂਜੀ ਵੀਰ ਜੀ।
ਲਓ ਜੀ, ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਕੀਮਤ ਵੀਰ ਜੀ ਲੱਖ ਰੁਪਈਆ।
ਅੱਛਾ, ਤੇ ਕਿੰਨੇ ਦਾ ਦੇ ਦਈਏ ਜੱਸ ਨੂੰ?
ਹਾਂਜੀ। ਪਚਾਨਵੇਂ ਦਾ ਦੇ ਦਈਏ।
ਪਚਾਨਵੇਂ ਦਾ?
ਹਾਂਜੀ।
ਨੱਬੇ ਦਾ ਨਾ ਕਰ ਦਈਏ?
ਨਹੀਂ ਵੀਰ, ਬਾਨਵੇਂ ਦਾ ਦੇ ਦਾਂਗੇ।
ਠੀਕ ਹੈ। ਅਸਲ ਝੋਟੀ ਆ ਗਈ ਅੱਗੇ ਹਨਾ, ਬਿਲਕੁਲ ਜੈਡ ਬਲੈਕ, ਬਣੀ ਬੁਣੀ ਗਾਤ ਨਹੀਂ ਅਜੇ?
ਹਾਂਜੀ ਹਾਂਜੀ ਬਿਲਕੁਲ ਜਾਇਜ਼। ਨਹੀਂ ਭਾਈ।
ਅਜੇ ਨਹੀਂ।
ਹਾਂਜੀ।
ਉਮਰਾਂ ਕਿੰਨੀ ਹੋ ਗਈ ਆ
ਉਮਰ ਵੀਰ ਜੀ ਮੇਰੇ ਹਿਸਾਬ ਨਾਲ ਦੋਂਦੀ ਹੋਣੀ।
ਸੱਜਣੋ? ਦੋਂਦੀ ਕੱਟੀ ਆ, ਅਸਰ ਆ ਜੇ, ਅਜੇ ਬਣੀ ਨਹੀਂ, ਛੋਟੀ ਆ ਤੇ ਵਜਨ ਵਜਨ ਵੀ ਪੂਰਾ ਜਿੰਨੇ ਕੁ ਜੋਗੀ ਆ। ਪਿੱਠ ਪੂਰਾ ਚੰਗਾ ਲੱਗਾ ਇਹਨੂੰ, ਠੀਕ ਆ।
ਬੋਲੀ ਹੀ ਵੀਰ ਜੀ ਕਰਾਈ ਨਹੀਂ।
ਅੱਛਾ, ਰਾਜੀ ਬਾਜੀ ਆ। ਸਿੰਗ ਬੜਾ ਸੋਹਣਾ ਲੱਗਾ, ਕੋਕਾ ਸਿੰਗ ਹੀ ਲੱਗਾ ਨਿੱਕਾ ਨਿੱਕਾ। ਠੀਕ ਆ ਜੀ।
ਵੇਖੀ ਵੀਰ।
ਵੇਖੀ ਬੱਚੇ ਤੇ ਉੱਤੀ ਟੱਪ ਗਈ, ਬੰਦੇ ਮੇਰਾ ਵੀ ਡਰਦੀਆਂ ਕੈਮਰੇ ਤੋਂ। ਤੇ ਇਹ ਕਿੰਨੇ ਕੁ ਦੀ ਦੇ ਦਈਏ ਆਪਾਂ?
ਚਾਲੀ ਹਜ਼ਾਰ ਦੇ ਦਾਂਗੇ ਵੀਰ।
ਪੈਂਤੀ ਦੀ ਕਰ ਦਈਏ ਜੈਸ ਨੂੰ?
ਨਹੀਂ ਵੀਰ ਜੀ, ਅਠੱਤੀ ਦੀ ਦੇ ਦਾਂਗੇ ਬਸ, ਮਾਨਤਾ ਨਹੀਂ ਤੁਹਾਡਾ ਹੀ।
ਕਰ ਦਈਏ। ਅੱਛਾ ਠੀਕ ਹੈ ਜੀ।
ਹਾਂਜੀ।
ਆ ਸੱਜਣੋ ਅੱਗੇ ਭੂਰੀ ਆ ਗਈ, ਇਹ ਵੀ ਇਹ ਦੋਂਦੀ ਤੇ ਖੀਰੀ ਆ?
ਇਹ ਇਹ ਵੀ ਦੋਂਦੀ ਹੈ ਜੀ।
ਇਹ ਵੀ ਦੋਂਦੀ ਹੋ ਗਈ ਹਨਾ।
ਦੋਂਦੀ ਮੂੰਹ
ਹਾਂਜੀ
ਠੀਕ ਹੈ ਸੱਜਣੋ, ਬੂਰੀ ਆ, ਨੀਲੀ ਰਾਵੀ ਚ ਆ ਗਈ ਹਨਾ।
ਹਾਂਜੀ।
ਥੱਲੇ ਨਿਸ਼ਾਨ ਨਿਸ਼ੂਨ ਵੀ ਆ, ਖੁਰਾਂ ਤੇ ਵੀ ਨਿਸ਼ਾਨੀਆਂ। ਠੀਕ ਹੈ ਜੀ। ਥਣ ਥੁਣ ਬੜੇ ਸੋਹਣੇ ਆ ਪੂਰੀ ਦੇ। ਵਾਹ ਜੀ ਵਾਹ।
ਇੱਥੇ ਕਿਤੇ ਭੁੱਲ ਗਿਆ ਜੇ ਪਾ ਛੱਡ ਹਾਂ, ਬਾਰਾ ਹੀ ਕਰਨਾ ਲਾਈਟਾਂ ਹੀ ਉੱਪਰ ਪੈ ਗਈਆਂ ਪਾਣੀ।
ਤੇ ਇਹਦਾ ਕੀ ਰੇਟ ਕਿੰਨੇ ਦੇਣੇ ਲਾਸਟ?
ਪੈਂਤੀ ਹਜ਼ਾਰ ਜੀ ਲਾਸਟ, ਤੇਤੀ ਦੇ।
ਹੋਰ ਕਰ ਦਈਏ ਥੋੜਾ ਬਾਰਾ, ਚੱਲ ਦੇ ਦਿਓ ਸੱਜਣੋ। ਤੇਤੀ ਹਜ਼ਾਰ ਦੀ ਬੂਰੀ, ਅਠੱਤੀ ਦੀ ਕਾਲੀ ਜੈਡ ਬਲੈਕ। ਇੱਕ ਆ ਗਾਂ ਫਿਰ ਕੱਟਾ ਬੁੱਲ ਆ ਗਿਆ। ਇਹ ਵੀ ਇਹ ਕਿਹੜੇ ਮਾਲੀ ਦਾ? ਇਹ
ਇਹ ਭੀਮ ਦਾ ਹੀ।
ਭੀਮ ਦਾ, ਹਰਿਆਣੇ ਵਾਲੇ ਦਾ ਹੈ, ਭੀਮ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਹਨਾ?
ਹਾਂਜੀ, ਹੰਸਲਾਲ ਡੇਅਰੀ ਫਾਰਮ ਦਾ, ਭੀਮ ਦਾ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਸੱਜਣੋ ਜਿਹੜਾ ਭੀਮ ਆ ਉਹਦਾ ਬੱਚਾ ਆਏ ਅੱਗੇ। ਠੀਕ ਆ, ਤੇ ਮੂੰਹ ਤੋਂ ਕੀ ਆ?
ਦੋਂਦਾ ਵੀਰ,
ਦੋਂਦਾ ਹੋ ਗਿਆ ਹਨਾ। ਬਾਕੀ ਕੱਦ ਵਜਨ ਪੂਰਾ ਵੱਡਾ ਹੈ ਕੱਦ ਦਾ ਸੱਜਣੋ, ਛੋਟਾ ਨਹੀਂ ਵਾਲਾ।
ਪੂਰਾ ਵੀਰ।
ਲੈ ਆ, ਲੈ ਜਾਓ। ਤੇ ਇਹਦੀ ਕੀਮਤ ਕਿੰਨੀ ਕੁ ਆਪਾਂ ਕਰ ਦੇਣੀ ਆ?
ਇਹਦੀ ਕੀਮਤ ਵੀਰ ਜੀ ਸੱਤਰ ਹਜ਼ਾਰ ਰੁਪਇਆ।
ਅੱਛਾ, ਤੇ ਕਿੰਨੇ ਦਾ ਅੱਜ ਇਸ ਨੂੰ?
ਹਾਂਜੀ ਵੀਰ ਜੀ। ਯੈਸ ਨੋ ਪੈਂਹਠ ਹਜ਼ਾਰ ਦਾ।
ਪੈਂਹਠ ਦਾ।
ਹਾਂਜੀ
ਹੋਰ ਬਸ ਇਹ ਚੋਂ ਨਹੀਂ ਕਰਨਾ।
ਇਹ ਚੰਗਾ, ਇਹ ਚੰਗਾ।
ਸੋਨਾ ਕਰਕੇ ਕਿਹੜੀ ਆਉਂਦਾ, ਕਿਹੜੀ ਆਉਂਦਾ ਸੋਹਣਾ ਹੈ ਨਾ।
ਹਾਂਜੀ ਬਿਲਕੁਲ ਜੀ।
ਚੱਲ ਕਰ ਦਿਓ ਆਪੇ ਮਾਨ।
ਹਜ਼ਾਰ ਹੋਰ ਕਰ ਚੌਂਹਠ ਦੇ।
ਚੌਂਹਠ। ਲਓ ਭਈ ਸੱਜਣੋ, ਇਹੋ ਹੀ ਆ ਸੱਤ ਅੱਠ ਪਸ਼ੂ, ਵਧੇਰੇ ਜਾਣਕਾਰੀ ਲੈ ਕੇ ਦਿੱਤੀ। ਧੰਨਵਾਦ ਵੀਡੀਓ ਵੇਖਣ ਲਈ। ਨਰਕ ਪਰਖ ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ।